ਆਏ ਸੀ ਵੀ ਸਾਰਾ ਇੱਥੇ ਪਾਣੀ ਭਰਿਆ ਹੋਇਆ ਸੀ। ਹੁਣ ਜਦੋਂ ਉੱਚਾ ਹੋ ਗਿਆ, ਉਹਨਾਂ ਨੇ ਕੀ ਕੀਤਾ, ਇੱਥੇ ਬੀਜ ਹੀ ਦਿੱਤਾ। ਉਹਨਾਂ ਨੂੰ ਇੰਨਾ ਪਤਾ ਲੱਗ ਗਿਆ ਹੁਣ ਇੱਥੇ ਦੁਬਾਰਾ ਗਰਮੀਆਂ ਤੋਂ ਪਹਿਲਾਂ ਪਾਣੀ ਆਉਣਾ ਨਹੀਂ, ਜਦ ਨੂੰ ਇਹਨਾਂ ਦੀ ਫਸਲ ਨਿਕਲ ਜੂਗੀ। ਉਹ ਬਈਆ ਸਾਰਾ ਪਾਣੀ ਦੇਖੋ ਅਰਲੇ ਪਾਸੇ ਆ ਗਿਆ। ਇੱਧਰੋਂ ਦੀ ਆਇਆ, ਇੱਥੋਂ ਦੀ ਐਂ ਗੇੜਾ ਜਿਹਾ ਦੇ ਕੇ ਇਹ ਉਹ ਉੱਧਰੋਂ ਦੀ ਪਰਾਂ ਦੀ ਗਿਆ। ਸੋ ਹਾਂਜੀ ਮਿੱਤਰੋ, ਕਿਵੇਂ ਹੋ? ਉਮੀਦ ਕਰਦਾ ਸਾਰੇ ਤੁਸੀਂ ਵਧੀਆ ਹੀ ਹੋਵੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਾਈ ਦਿਖਾਉਣ ਆਏ ਹੋਏ ਹਾਂ ਸਤਲੁਜ ਦਰਿਆ ਦੇ ਰੰਗ। ਸੋ ਤੁਹਾਨੂੰ ਪਤਾ ਸਾਰਿਆਂ ਨੂੰ ਐਤਕੀ ਇਹਨੇ ਬਹੁਤ ਬੁਰੇ ਹਾਲ ਕੀਤੇ ਆ ਪਾਣੀ ਦੇ ਨਾਲ ਜਿਹੜੇ ਹੜ੍ਹ ਆਏ ਆ। ਸੋ ਇੱਕ ਵਾਰ ਫੇਰ ਆਪਾਂ ਤੁਹਾਨੂੰ ਪਹਿਲਾਂ ਬਹੁਤ ਵੀਡੀਓ ਬਣਾਈਆਂ ਸੀ ਆਪਾਂ ਇਹ ਜਿਹੜੇ ਸਾਈਡ 'ਤੇ, ਤੁਸੀਂ ਬਹੁਤ ਪਿਆਰ ਦਿੱਤਾ ਇਹ ਵਾਲੀ ਵੀਡੀਓ ਨੂੰ। ਸੋ ਆਪਾਂ ਬਾਈ ਇੱਕ ਵਾਰ ਤੁਹਾਨੂੰ ਭਰਿਆ ਹੋਇਆ ਸਤਲੁਜ ਤਾਂ ਤੁਸੀਂ ਬਹੁਤ ਵਾਰ ਦੇਖਿਆ, ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਜਦੋਂ ਇਹਦਾ ਪਾਣੀ ਲਹਿ ਗਿਆ ਕਿਹੋ ਜਿਹਾ ਲੱਗਦਾ ਹੈ। ਸੋ ਬਾਈ ਮੈਨੂੰ ਉਰੇ ਆਏ ਨੂੰ ਘੱਟੋ ਘੱਟ ਪੰਦਰਾਂ ਕੁ ਮਿੰਟ ਹੋ ਗਏ ਹੋਏ ਆ ਅਤੇ ਮੈਂ ਵੇਖ ਕੇ ਬਹੁਤ ਹੈਰਾਨ ਆ ਬਈ ਇਹ ਉਹੀ ਸਤਲੁਜ ਆ, ਕਿਉਂਕਿ ਉਸ ਟਾਈਮ ਜਿਹੜਾ ਉਹ ਪਹਿਲਾਂ ਸੀਗਾ ਪਾਣੀ ਇੱਥੇ ਸਾਰਾ ਕਿਤੇ ਮਗਰ ਤੱਕ ਪਾਣੀ ਆਇਆ ਸੀਗਾ, ਸਾਰੀ ਜਗ੍ਹਾ ਜਿੰਨੀ ਤੁਸੀਂ ਦੇਖਦੇ ਹੋ ਨਾ ਵਿੱਚ ਡੁੱਬ ਗਈ ਸੀ। ਅਤੇ ਮੋਸਟਲੀ ਮੋਸਟਲੀ ਨਾਲੇ ਇਹਦਾ ਬਾਈ ਇੱਥੇ ਤੱਕ ਪਾਣੀ ਰਹਿੰਦਾ ਰਹਿੰਦਾ, ਇੱਥੋਂ ਦਾ ਇੱਥੋਂ ਲੈ ਕੇ ਇੰਨੇ ਕੁ ਏਰੀਏ ਤਾਂ ਪਾਣੀ ਉਰਲੇ ਪਾਸੇ ਵਹਿੰਦਾ ਹੀ ਰਹਿੰਦਾ ਇਹਦਾ। ਅਤੇ ਐਤਕੀ ਬਾਈ ਹੁਣਾਂ ਨਾਲ ਮੈਂ ਇੱਥੇ ਗੱਲ ਵੀ ਕਰਦਾ ਸੀਗਾ, ਬਾਈ ਇਹਦਾ ਪਾਣੀ ਦਾ ਵਹਾਅ ਹੀ ਉਰਲੇ ਪਾਸੇ ਉੜ ਹੀ ਗਿਆ, ਪਰਾਂ ਚਲਾ ਗਿਆ, ਉਹ ਪਰਲੇ ਹੱਥ ਉਹ ਉੱਧਰ ਚਲਾ ਗਿਆ। ਉਹ ਪਹਿਲਾਂ ਇੱਥੇ ਵੀ ਪਾਣੀ ਲਗਾਤਾਰ ਵਹਿੰਦਾ ਰਹਿੰਦਾ ਹੁੰਦਾ ਸੀ ਸਾਰਾ ਸਾਲ, ਤੋ ਐਤਕੀ ਕੀ ਹੋਇਆ ਬਾਈ ਪਾਣੀ ਦਾ ਵਹਾਅ ਹੀ ਪਰਲੇ ਪਾਸੇ ਉੱਠ ਕੇ ਚਲਾ ਗਿਆ। ਉਰਲੇ ਪਾਸੇ ਇੱਕ ਪਤਲੀ ਜਿਹੀ ਨਾਲੀ ਜਿਹੀ ਰਹਿ ਗਈ ਜਿਹੜੀ ਗੰਦੇ ਪਾਣੀ ਦੀ ਕਿਤੋਂ ਡੋ ਅੱਗੋਂ ਆ ਰਹੀ ਆ, ਅੱਗੇ ਇਹ ਵੀ ਵਿੱਚ ਮਿਕਸ ਹੋ ਕੇ ਚੱਲਦੀ ਹੁੰਦੀ ਆ। ਸੋ ਜਿਹੜਾ ਮੇਨ ਪਾਣੀ ਵਗਦਾ ਉਹ ਪਰ ਪਰਲੇ ਪਾਸੇ ਚਲੇ ਗਿਆ। ਅਤੇ ਮੈਂ ਸਤਲੁਜ ਬਾਈ ਉੱਪਰੋਂ ਵੇਖਦਾ ਆ ਰਿਹਾ ਸੀ, ਬਹੁਤ ਡੂੰਘੇ ਡੂੰਘੇ ਟੋਏ ਪਏ ਪਏ ਆ। ਅਤੇ ਚਲੋ ਆਪਾਂ ਇੱਕ ਵਾਰ ਵਿੱਚ ਜਾ ਕੇ ਦੇਖਦੇ ਹਾਂ। ਅਤੇ ਬਾਈ ਮੈਂ ਬਾਈ ਹੁਣਾਂ ਨਾਲ ਨਾ ਗੱਲ ਕੀਤੀ ਸੀਗੀ ਮਿੱਤਰੋ, ਅਤੇ ਬਾਈ ਕਹਿੰਦਾ ਨਾ ਤੇਤੀ ਸਾਲਾਂ ਬਾਅਦ ਕਹਿੰਦਾ ਇਹ ਹੋਇਆ ਕਿ ਵਹਾਅ ਆਪਦਾ ਚੱਕ ਕੇ ਕਹਿੰਦਾ ਪਰਲੇ ਪਾਸੇ ਲੈ ਗਿਆ। ਕਹਿੰਦਾ ਉਸ ਟਾਈਮ ਬਾਈ ਇੱਥੇ ਟਾਂਗੇ ਚੱਲਦੇ ਹੁੰਦੇ ਸੀ, ਕਹਿੰਦਾ ਲਾ ਲਓ ਹਿਸਾਬ, ਕਹਿੰਦਾ ਲਾ ਲਓ ਹਿਸਾਬ ਇਹ ਹਾਲ ਆ। ਇੱਧਰ ਦੇਖ ਲਓ ਕੁੱਤੇ ਕਾਤੇ ਬਹੁਤ ਫਿਰਦੇ ਪਏ ਇਸ ਟਾਈਮ, ਬੈਠੇ ਹੋਏ ਆ ਸ਼ਿਕਾਰੀ, ਲੜਨ ਲੱਗੇ ਹੋਏ ਆਪਸ ਦੇ ਵਿੱਚ ਇਹ। ਸੋ ਬਾਈ ਸਾਰਾ ਦੇਖੋ ਇਸ ਟਾਈਮ ਖਾਲੀ ਬੰਜਰ ਪਿਆ ਵਾ, ਰੇਤਾ ਐਤਕੀ ਬਹੁਤ ਜ਼ਿਆਦਾ ਲਿਆ ਸਤਲੁਜ ਆਪਣੇ ਨਾਲ, ਥੱਲੇ ਗੰਦਗੀ ਬਹੁਤ ਜ਼ਿਆਦਾ ਹੋਈ ਪਈ ਆ। ਹੁਣ ਪਤਾ ਇਹ ਤਾਂ ਆਪਣੇ ਵੈਸੇ ਵੀ ਇੰਡੀਆ ਦੇ ਵਿੱਚ ਚੀਜ਼ ਆਮ ਆ, ਕਈ ਧਰਮਾਂ ਦੇ ਵਿੱਚ ਤੁਹਾਨੂੰ ਪਤਾ ਆਪਾਂ ਕਿਸੇ ਨੂੰ ਟਾਰਗੇਟ ਨਹੀਂ ਕਰਾਂਗੇ, ਕਈ ਧਰਮਾਂ ਦੇ ਵਿੱਚ ਬਹੁਤ ਜ਼ਿਆਦਾ ਕੂੜਾ ਕਰਕਟ ਉਹ ਸਾਰਾ ਵਿੱਚ ਫੈਲਾਇਆ ਜਾਂਦਾ ਵਾ, ਅੱਗੇ ਪਾਣੀ ਵਿੱਚ ਪੈਂਦਾ ਵਾ ਅਤੇ ਪਾਣੀ ਇਹੀ ਲੋਕ ਅੱਗੇ ਪਸ਼ੂ ਪੰਛੀ ਜਾਂ ਜਿਹੜੇ ਲੋਕੀ ਇਹਨਾਂ 'ਤੇ ਨਿਰਭਰ ਹੁੰਦੇ ਆ ਜਾਂ ਫਸਲਾਂ ਨੂੰ ਲਾਉਂਦੇ ਆ, ਤੁਹਾਨੂੰ ਪਤਾ ਆਪਣੇ ਅੰਦਰ ਹੀ ਸਾਰੀ ਗੰਦਗੀ ਆਉਂਦੀ ਆ। ਬਈ ਸਾਰਾ ਦੇਖੋ ਸੁੱਕਾ ਪਿਆ ਵਾ ਸਿਰੇ ਤੱਕ, ਰੇਤਾ ਹੀ ਰੇਤਾ, ਰੇਤਾ ਹੀ ਰੇਤਾ ਹੋਇਆ ਪਿਆ। ਇੱਧਰ ਇੱਕ ਬਾਈ ਫਿਰਦਾ, ਸਮਾਨ ਸਮੂਨ ਤੁਹਾਨੂੰ ਪਤਾ ਜਿਵੇਂ ਕੱਢਦੇ ਹੁੰਦੇ ਆ ਵਿੱਚੋਂ ਕੁ।
ਕੋਈ ਚੀਜ਼ ਕੰਮ ਦੀ ਹੁੰਦੀ ਇਹਨਾਂ ਦੇ, ਕਿਉਂਕਿ ਇਹਨਾਂ ਦੀ ਰੋਜ਼ਮੱਰਾ ਜ਼ਿੰਦਗੀ, ਇਹਨਾਂ ਨੇ ਆਪਣਾ ਸਾਰੇ ਚੀਜ਼ ਇੱਥੋਂ ਗੁਜ਼ਾਰਾ ਕਰਨਾ ਹੁੰਦਾ ਵਾ, ਇਹਦੇ ਨਾਲ ਇਹਨਾਂ ਨੇ ਘਰ ਚਲਾਉਣੇ ਹੁੰਦੇ ਆ। ਸੋ ਬਾਈ ਨਾਲ ਗੱਲ ਕਰੀ, ਬਾਈ ਕਹਿੰਦਾ ਬਹੁਤ ਜ਼ਿਆਦਾ ਨੁਕਸਾਨ ਉਹ ਕਰਕੇ ਗਿਆ, ਕਹਿੰਦਾ ਐਤਕੀ ਦਰਿਆ ਇਹ। ਅਤੇ ਦੂਜੀ ਗੱਲ ਇਹ ਆ, ਕਹਿੰਦਾ ਖੇਤਾਂ ਦਾ ਖੇਤ ਰੁੜ ਗਏ ਬਾਈ ਐਤਕੀ। ਅਤੇ ਇੱਕ ਚੀਜ਼ ਹੋਰ ਬਾਈ ਇੱਥੇ ਦੇਖਣ ਵਾਲੀ ਆ, ਉਹ ਉੱਥੇ ਜਿਹੜੇ ਪੁਲ ਦੇ ਨਾਲ ਆ ਬਣੇ ਹੋਏ ਨਾ ਪੜੂਏ ਜੇ, ਥੱਲੇ ਡੂੰਘੇ ਡੂੰਘੇ ਟੋਏ ਪਏ ਹੋਏ ਆ ਬਾਈ। ਆਹ ਸਾਹਮਣੇ ਵਾਲਾ ਏਰੀਆ ਇੱਥੇ ਬਹੁਤ ਨੀਵਾਂ ਸੀਗਾ, ਇੱਥੇ ਉੱਚਾ ਉੱਚਾ ਹੋ ਗਿਆ ਸਾਰਾ, ਰੇਤਾ ਆ ਕੇ ਭਰਿਆ, ਰੇਤਾ ਜਮਾਂ ਸਾਫ਼ ਵਾਲਾ ਰੇਤਾ। ਵੈਸੇ ਤਾਂ ਲਾਂਘਾ ਹੈਗਾ ਪਰਲੇ ਪਾਸੇ ਲੰਘਣ ਨੂੰ, ਪਰ ਗੰਦਗੀ ਬਹੁਤ ਜ਼ਿਆਦਾ ਵਿੱਚ ਵੜਨ ਨੂੰ ਬਈ ਜੀਅ ਨਹੀਂ ਕਰਦਾ। ਤਾਂ ਮੈਂ ਤੁਹਾਨੂੰ ਦੂਰੋਂ ਖੜ੍ਹ ਕੇ ਦਿਖਾ ਰਿਹਾ, ਇੱਕ ਵਾਰ ਨੇੜੇ ਜਾ ਕੇ ਦੇਖਦਾ ਜੇ ਲੰਘ ਹੁੰਦਾ ਜਿੱਥੋਂ ਆਹ ਕੁੱਤਾ ਲੰਘਿਆ। ਵੈਸੇ ਤਾਂ ਬੂਟ ਲਬੇੜਨ ਵਾਲਾ ਕੰਮ ਹੀ ਆ, ਆਪਾਂ ਦੂਰੋਂ ਹੀ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਗੰਦਗੀ ਦਾ ਹਾਲ ਦੇਖੋਗੇ ਨਾ ਬਹੁਤ ਜ਼ਿਆਦਾ ਆ। ਇੱਕ ਵਾਰ ਆਪਾਂ ਨਾ ਪਰਲੇ ਪਾਸੇ ਚੱਲਦੇ ਹਾਂ, ਤੁਹਾਨੂੰ ਉੱਧਰ ਜਾ ਕੇ ਵੀ ਦਿਖਾਊਂਗਾ, ਉੱਥੇ ਜਾ ਕੇ ਉੱਧਰ ਦਾ ਕਿੱਦਾਂ ਦਾ ਮਾਹੌਲ ਆ, ਉੱਥੇ ਕੀ ਇਹਦੇ 'ਚ ਬਦਲਾਅ ਆਇਆ ਵਾ, ਉਹ ਵੀ ਤੁਹਾਨੂੰ ਮੈਂ ਜਾ ਕੇ ਇੱਕ ਵਾਰ ਦਿਖਾਉਣਾ ਵਾ। ਇੱਧਰ ਬਾਈ ਇੱਕ ਧਾਰਮਿਕ ਥਾਂ ਬਣੀ ਹੋਈ ਆ। ਮਾਹੌਲ ਚੈੱਕ ਕਰੋ ਤੁਸੀਂ, ਮਾਹੌਲ ਕਿੱਦਾਂ ਦਾ ਵਾ, ਪੂਰਾ ਖੂਫੀਆ ਸੁੰਨ ਸੰਨਾਟਾ ਵਾ, ਕੋਈ ਇੱਥੇ ਹੈ ਨਹੀਂ ਗਾ। ਕਾਵਾਂ ਦੀ ਆਵਾਜ਼ਾਂ ਆ ਰਹੀਆਂ, ਜਿਵੇਂ ਇੱਕ ਹੋਰਰ ਮੂਵੀ ਨਹੀਂ ਚੱਲਦੀ ਹੁੰਦੀ, ਉਹ ਵਾਲਾ ਸੀਨ ਬਣਿਆ ਹੋਇਆ ਵਾ। ਕਿਉਂਕਿ ਜ਼ਿਆਦਾਤਰ ਲੋਕ ਇੱਥੇ ਸ਼ਨੀਵਾਰ, ਐਤਵਾਰ ਜਾਂ ਵੀਰਵਾਰ ਆਉਂਦੇ ਹੁੰਦੇ ਆ। ਤੁਹਾਨੂੰ ਪਤਾ ਲੋਕਾਂ ਨੇ ਜਦੋਂ ਪਾਣੀ 'ਚ ਕੁਛ ਤਾਰਨਾ ਹੁੰਦਾ। ਇੱਥੋਂ ਆਪਾਂ ਥੱਲੇ ਉਤਰ ਸਕਦੇ ਹਾਂ ਬਈ। ਇੱਕ ਤਾਂ ਥੱਲੇ ਇਹਨਾਂ ਨੇ ਗੰਦ ਵੀ ਬਹੁਤ ਸਿੱਟਿਆ ਪਿਆ ਵਾ, ਲੰਘਣ ਨੂੰ ਵੀ ਜੀਅ ਨਹੀਂ ਕਰਦਾ। ਇੱਧਰੋਂ ਠੀਕ ਆ, ਸਾਫ਼ ਆ ਥੋੜ੍ਹਾ ਜਿਹਾ। ਜਿੱਥੇ ਹੁਣ ਮੈਂ ਤੁਰਿਆ ਫਿਰਦਾ ਬਈ ਸਾਰਾ ਫੁੱਲ ਸੀਗਾ ਪਾਣੀ ਨਾਲ ਇਹ। ਵੀਡੀਓ ਬਣਾਉਂਦਿਆਂ ਨੂੰ ਵੀ ਡਰ ਲੱਗਦਾ ਸੀਗਾ। ਆਹ ਦੇਖ ਲਓ ਕਿਵੇਂ ਇਹਨੇ ਢਲਾਣ ਜਿਹੀ ਬਣਾਤੀ ਆ, ਸਾਰਾ ਰੇਤਾ ਹੀ ਰੇਤਾ ਭਰਤਾ ਥੱਲੇ। ਇੱਧਰ ਆ ਗੰਦਗੀ ਸਾਰੀ ਆਈ ਜਾਂਦੀ ਹੈ, ਪਤਾ ਨਹੀਂ ਕਿੱਥੋਂ ਦੀ ਕਿੱਥੋਂ ਲੋਕ ਵਿੱਚ ਹੀ ਗੰਦ ਡੋਲੀ ਜਾਂਦੇ, ਸਾਰਾ ਸੀਵਰ ਦਾ ਪਾਣੀ ਵਗੈਰਾ ਵਿੱਚ ਹੀ ਆ ਰਿਹਾ ਜੀ। ਪਹਿਲਾਂ ਬਾਈ ਆਪਾਂ ਇੱਧਰਲੀ ਸਾਈਡ ਤੋਂ ਆਉਂਦੇ ਹੁੰਦੇ ਹਾਂ, ਇਹਦੇ ਪਰਲੇ ਪਾਸੇ ਨਾ ਇੱਥੇ ਲ- ਲਾਂਘਾ ਬਣਿਆ ਹੋਇਆ, ਮੋਟਰਸਾਈਕਲ ਉੱਤੋਂ ਦੀ ਘੁੰਮ ਕੇ ਆ ਜਾਂਦਾ ਇੱਧਰਲੇ ਪਾਸੇ ਜਾਂਦਾ ਜਾਂਦਾ ਨਾ, ਉਹ ਮੱਝਾਂ ਦੇ ਪਰਲੇ ਹੱਥ ਉਤਰਦਾ ਹੁੰਦਾ। ਪਹਿਲਾਂ ਇੱਥੇ ਵੀ ਪਾਣੀ ਖੜ੍ਹਾ ਹੁੰਦਾ ਇੱਧਰ ਪਾਸੇ ਸਾਰਾ ਥੱਲੇ, ਤੇ ਉਹਦੇ ਕਰਕੇ ਪਰਾਂ ਦੀ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ, ਫਿਰ ਇੱਥੋਂ ਵਿਚਾਲ ਦੀ ਨਾ ਲੰਘਿਆ ਨਹੀਂ ਜਾਂਦਾ, ਜਿਵੇਂ ਆਪਾਂ ਤੋਂ ਪਿੱਛੇ ਗੰਦੇ ਪਾਣੀ ਚੋਂ ਪਰਲੇ ਪਾਸੇ ਨਹੀਂ ਲੰਘਿਆ ਗਿਆ। ਹੁਣ ਪਾਣੀ ਨੇ ਵਹਾਅ ਪਰਲੇ ਪਾਸੇ ਕਰ ਲਿਆ ਕਰਕੇ ਉਰਲਾ ਪਾਸਾ ਜਮਾਂ ਹੀ ਸੁੱਕਾ ਪਿਆ ਵਾ।
ਬਾਕੀ ਮੈਂ ਕੋਸ਼ਿਸ਼ ਕਰੂੰਗਾ ਇੱਕ ਵਾਰ ਪਰਲੇ ਪਾਸੇ ਜਾ ਕੇ ਤੁਹਾਨੂੰ ਦਿਖਾਉਣ ਦੀ ਕਿ ਪਾਣੀ ਹੁਣ ਹੈਗਾ ਕਿੰਨਾ ਕੁ, ਦੇਖਾਂਗੇ ਆਪਾਂ। ਆਹ ਦੇਖੋ ਬਾਈ, ਮੋਸਟਲੀ ਮੋਸਟਲੀ ਤੁਹਾਨੂੰ ਪਤਾ ਦਰਿਆ ਵਿਚਾਲੇ ਤਾਂ ਨੀਵੇਂ ਹੁੰਦੇ ਆ, ਐਤਕੀ ਦਰਿਆ ਦੇਖੋ ਉੱਚਾ ਕਿੰਨਾ ਵਾ, ਕਿੰਨਾ ਰੇਤਾ ਇਹਦੇ ਨਾਲ ਆ ਗਿਆ। ਇੱਧਰ ਇਹਦੇ ਖੱਬੇ ਹੱਥ ਜਾਂਦਾ ਪੁਲ ਜਾਂਦਾ ਰੇਲਵੇ ਦਾ, ਤੇ ਇੱਧਰਲੇ ਪਾਸੇ ਆਪਾਂ ਦੇਖਦੇ ਹਾਂ ਫਿਲੌਰ ਵਾਲਾ ਰਾਹ ਜਾਂਦਾ ਬਾਈ। ਆਹ ਹਾਲ ਕਹਿ ਦੂਗਾ ਕੋਈ ਇਹ ਪਾਣੀ ਨਾਲ ਭਰ ਗਿਆ ਸੀਗਾ ਉਸ ਟਾਈਮ। ਐਂ ਲੱਗਦਾ ਇੱਥੇ ਤਾਂ ਜਿਵੇਂ ਸਦੀਆਂ ਤੋਂ ਪਾਣੀ ਨਹੀਂ ਆਇਆ ਹੁੰਦਾ। ਦੇਖ ਲਓ ਇਹਨਾਂ ਨੇ ਘਰਾਂ ਘਰਾਂ ਦੇ ਘਰ ਉਜਾੜ ਤੇ, ਲੋਕਾਂ ਦੀ ਪੈਲੀਆਂ ਉਜਾੜਤੀਆਂ, ਜਿੰਨੀਆਂ ਫਸਲਾਂ ਸਾਰੀਆਂ ਰੋੜ ਕੇ ਲੈ ਗਿਆ ਨਾਲ। ਹੁਣ ਐਂ ਜਮਾਂ ਸ਼ਾਂਤ ਪਿਆ ਵੀ ਬੰਦਾ ਕਹਿੰਦਾ ਇੱਥੇ ਹੈ ਹੀ ਨਹੀਂ ਸੀਗਾ ਕੁਛ। ਆਹ ਹਾਲ ਹੁੰਦਾ ਬਈ ਦਰਿਆਵਾਂ ਦਾ, ਮਿੰਟੋ ਮਿੰਟ ਚੜ੍ਹ ਜਾਂਦੇ ਆ, ਮਿੰਟੋ ਮਿੰਟ ਲਹਿ ਜਾਂਦੇ ਆ। ਇੱਕ ਵਾਰ ਨਾ ਮੈਂ ਤੁਹਾਨੂੰ ਪਰਲੇ ਪਾਸੇ ਲੈ ਕੇ ਜਾਂਦਾ ਤੇ ਉੱਥੇ ਜਾ ਕੇ ਆਪਾਂ ਦੇਖਦੇ ਹਾਂ ਪਾਣੀ ਕਿੰਨਾ ਹੈਗਾ। ਹੁਣ ਬਾਈ ਆਪਾਂ ਆ ਗਏ ਹੋਏ ਆ ਪਰਲੇ ਪਾਸੇ, ਤੇ ਇੱਥੇ ਆ ਕੇ ਇੱਕ ਨਵੀਂ ਚੀਜ਼ ਮੈਂ ਦੇਖੀ ਹੈ ਬਾਈ, ਇੱਥੇ ਲੋਕਾਂ ਨੇ ਬੀਜਿਆ ਹੋਇਆ ਹੈ।
ਭੁੱਲ ਗਏ, ਰਸਤਾ ਭੁੱਲ ਗਏ।
ਹਾਂ, ਰਸਤਾ ਭੁੱਲ ਗਿਆ ਯਾਰ ਮੈਂ। ਲੰਘਦਾ ਅੱਗੇ?
ਦਾਦਾ
ਹਾਂ, ਸਿੱਧਾ ਲੰਘ ਜੂਗਾ,
ਇੱਧਰ ਨਹੀਂ,
ਦਰਿਆ ਦੇ ਵਿੱਚੋਂ ਲੰਘਣਾ ਪੈਣਾ ਨਾ।
ਇੱਧਰ ਇੱਧਰ ਚਲੇ ਜਾਓ।
ਠੀਕ ਆ, ਠੀਕ ਆ। ਸੋ ਬਾਈ ਇੱਥੇ ਆ ਕੇ ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਵੀ ਸਭ ਤੋਂ ਪਹਿਲਾਂ ਤਾਂ ਇੱਥੇ ਲੋਕਾਂ ਨੇ ਬੀਜਤਾ ਹੋਇਆ, ਕਣਕ ਬੀਜੀ ਪਈ ਆ ਦਰਿਆ ਦੇ ਵਿੱਚ ਹੀ। ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਇਹ ਮੇਰੇ ਲਈ ਵੀ ਨਵਾਂ ਸੀ। ਬਾਕੀ ਅੱਗੇ ਜਾ ਕੇ ਦੇਖਦੇ ਹਾਂ। ਹੁਣ ਪਾਣੀ ਕਹਿੰਦੇ ਆ ਵੀ ਉਰਲੇ ਪਾਸੇ ਨੂੰ ਆ ਗਿਆ, ਕਿੰਨਾ ਕੁ ਪਾਣੀ ਆ ਬਾਈ, ਨੇੜੇ ਜਾ ਕੇ ਦੇਖਦੇ ਆ ਇੱਕ ਵਾਰ। ਜਵਾਕ ਜਿਹਾ ਸੀ ਛੋਟਾ ਜਿਹਾ, ਮੈਨੂੰ ਕਹਿੰਦਾ ਬਾਈ ਰਸਤਾ ਭੁੱਲ ਗਏ। ਨਿੱਕਾ ਜਿਹਾ ਜਵਾਕ ਮਜ਼ਾਕ ਕਰਨ ਲੱਗਿਆ। ਇੱਕ ਗੱਲ ਆ, ਜਿਹੜੇ ਜਵਾਕ ਇੱਧਰ ਰਹਿੰਦੇ ਹੁੰਦੇ ਨਾ, ਮੈਂ ਦੇਖੇ ਨੇੜੇ ਤਿੱਖੇ ਬਹੁਤ ਹੁੰਦੇ ਆ। ਸਾਰਾ ਜਿੱਥੇ ਹੁਣ ਮੈਂ ਤੁਰਿਆ ਫਿਰਦਾ, ਜਦੋਂ ਪਾਣੀ ਆਇਆ ਸੀ ਵੀ ਸਾਰਾ ਇੱਥੇ ਪਾਣੀ ਭਰਿਆ ਹੋਇਆ ਸੀ। ਹੁਣ ਜਦੋਂ ਉੱਚਾ ਹੋ ਗਿਆ, ਉਹਨਾਂ ਨੇ ਕੀ ਕੀਤਾ, ਇੱਥੇ ਬੀਜ ਹੀ ਦਿੱਤਾ। ਉਹਨਾਂ ਨੂੰ ਇੰਨਾ ਪਤਾ ਲੱਗ ਗਿਆ ਹੁਣ ਇੱਥੇ ਦੁਬਾਰਾ ਗਰਮੀਆਂ ਤੋਂ ਪਹਿਲਾਂ ਪਾਣੀ ਆਉਣਾ ਨਹੀਂ, ਜਦ ਨੂੰ ਇਹਨਾਂ ਦੀ ਫਸਲ ਨਿਕਲ ਜੂਗੀ। ਉਹ ਬਈਆ ਸਾਰਾ ਪਾਣੀ ਦੇਖੋ ਉਰਲੇ ਪਾਸੇ ਆ ਗਿਆ, ਪਰਾਂ ਤੋਂ ਸ਼ਿਫਟ ਉਰਲੇ ਪਾਸੇ ਹੋ ਗਿਆ। ਤਾਂ ਹੀ ਕਹਿੰਦੇ ਨੇ ਦਰਿਆ ਦਾ ਕੋਈ ਪੱਕਾ ਹਿਸਾਬ ਕਿਤਾਬ ਨਹੀਂ ਹੁੰਦਾ।
ਇੱਧਰ ਪਾਣੀ ਸਾਫ਼ ਆ, ਕਿਉਂਕਿ ਪਰਲੇ ਪਾਸੇ ਤਾਂ ਆਪਾਂ ਦੇਖਿਆ ਨਾਲੇ ਦਾ ਪਾਣੀ ਆਉਂਦਾ ਸੀ। ਸਾਰਾ ਪਾਣੀ ਇੱਧਰ ਸ਼ਿਫਟ ਹੋ ਗਿਆ ਨਾ। ਹੁਣ ਵੀ ਪਾਣੀ ਵਧਿਆ ਸੀਗਾ ਦੋ ਦਿਨ ਪਹਿਲਾਂ?
ਹਾਂਜੀ ਹਾਂਜੀ।
ਵਧਿਆ ਸੀਗਾ ਨਾ, ਤਾਂ ਹੀ ਗਿੱਲਾ ਪਿਆ ਵਿਚਾਲਿਓਂ। ਕੋਈ ਪਾਣੀ ਦੇਖੋ ਸਾਰਾ ਸ਼ਿਫਟ ਹੋਇਆ ਪਿਆ ਉਰਲੇ ਪਾਸੇ। ਨੇੜੇ ਚੱਲਦੇ ਹਾਂ, ਇੱਕ ਵਾਰ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ। ਇੱਕ ਤਾਂ ਬਈ ਇੰਨਾ ਗੰਦ ਪਾਇਆ ਪਿਆ ਨਾ, ਪੈਰ ਧਰਨ ਲੱਗਿਆ ਵੀ ਡਰ ਲੱਗਦਾ। ਜਿੱਥੇ ਦੇਖੋ ਫੁੱਲ ਹੀ ਫੁੱਲ, ਪਤਾ ਨਹੀਂ ਕੀ ਕੁਛ ਸੱਟਿਆ ਪਿਆ ਵਾ ਇਹਨਾਂ ਦਾ। ਪਤਾ ਨਹੀਂ ਆਪਣੇ ਲੋਕਾਂ 'ਚ ਇੰਨਾ ਵਹਿਮ ਭਰਮ ਕਿਉਂ। ਆਹ ਦੇਖੋ ਬਈ, ਆ ਵਿਚਾਲੇ ਵੀ ਜਿਹੜਾ ਤੁਸੀਂ ਥਾਂ ਜਿਹਾ ਦੇਖਦੇ ਹੋ, ਸਾਰਾ ਇੱਥੇ ਪਾਣੀ ਸੀਗਾ ਬਾਈ ਕਹਿੰਦਾ ਦੋ ਦਿਨ ਪਹਿਲਾਂ। ਬਾਕੀ ਦਰਿਆ ਨੇ ਪਾਣੀ ਵਾਧਾ ਘਟਦਾ ਤਾਂ ਰਹਿਣਾ ਹੀ ਇਹਨਾਂ 'ਚ, ਕੋਈ ਵੱਡੀ ਗੱਲ ਹੈ ਨਹੀਂ ਗੀ। ਪਰ ਪਰੇਸ਼ਾਨੀ ਉਹਨਾਂ ਨੂੰ ਆਉਂਦੀ ਹੈ ਜਿਹੜੇ ਲੋਕਲ ਜਮਾਂ ਲਾਗੇ ਘਰ ਹੁੰਦੇ, ਜਿਹਨਾਂ ਨੀਵੇਂ ਘਰ ਹੁੰਦੇ, ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਉਹ ਉੱਧਰ ਬਾਈ ਹੁਣੇ ਪਰਾਂ ਸਮਾਨ ਸਮੂਨ ਕੱਢਣ ਲੱਗੇ ਆ ਵਿੱਚੋਂ, ਕੁਛ ਖੋਦ ਖੋਦ ਕੇ ਖਰੀਦ ਕੇ ਨਾ ਲੱਭਣ ਲੱਗੇ ਹੋਏ ਆ ਸਮਾਨ ਵਿੱਚੋਂ, ਕਿਉਂਕਿ ਕਈ ਲੋਕ ਬਾਈ ਇਹ 'ਚ ਚਾਂਦੀ ਦੀਆਂ ਚੀਜ਼ਾਂ ਵੀ ਸੁੱਟ ਦਿੰਦੇ ਆ, ਸਿੱਕੇ ਸੁੱਕੇ ਸੁੱਟ ਦਿੰਦੇ ਆ ਨਾ, ਬਾਅਦ 'ਚ ਫਿਰ ਇਹ ਖੋਦ ਕੇ ਲੱਭਦੇ ਰਹਿੰਦੇ ਆ। ਸਾਰਾ ਪਾਣੀ ਇੱਧਰੋਂ ਦੀ ਆਇਆ, ਇੱਥੋਂ ਦੀ ਐਂ ਗੇੜਾ ਜਿਹਾ ਦੇ ਕੇ ਇਹ ਉਹ ਉੱਧਰੋਂ ਦੀ ਪਰਾਂ ਦੀ ਗਿਆ। ਆ ਪੰਛੀ ਦੇਖੋ ਵਿਚਾਲੇ ਕਿੰਨੇ ਸੋਹਣੇ ਦਿਖਦੇ ਆ, ਜ਼ੂਮ ਕਰਕੇ ਦਿਖਾਉਣਾ ਮੈਂ ਤੁਹਾਨੂੰ, ਕਿਵੇਂ ਜੋੜੇ ਜਿਹੇ ਬਣਾਈ ਖੜੇ ਆ। ਅੱਜ ਦੀ ਵੀਡੀਓ ਬਾਈ ਇੱਥੇ ਹੀ ਕਲੋਜ਼ ਕਰਦਾ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ, ਤਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ।